ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਪਹਿਲਾ। ਅਲਖ ਅਪਾਰ ਅਗੰਮ ਅਗੋਚਰ, ਨਾ ਤਿਸ ਕਾਲ ਨਾ ਕਰਮਾ। ਜਾਤ ਅਜਾਤ ਅਜੂਨੀ ਸੰਭਉ, ਨਾ ਤਿਸ ਭਾਉ ਨਾ ਭਰਮਾ। ਸਾਚੇ ਸਚਿਆਰ ਵਿਟਹੁ ਕੁਰਬਾਨ, ਨਾ ਤਿਸ ਰੂਪ ਵਰਨ ਨਹੀਂ ਰੇਖਿਆ, ਸਾਚੈ ਸ਼ਬਦ ਨੀਸਾਨ। ਰਹਾਉ। ਨਾ ਤਿਸ ਮਾਤ ਪਿਤਾ ਸੁਤ ਬੰਧਪ, ਨਾ ਤਿਸ ਕਾਮ ਨਾ ਨਾਰੀ। ਅਕੁਲ ਨਿਰੰਜਨ ਅਪਰ ਪਰੰਪਰ, ਸਗਲੀ ਜੋਤ ਤੁਮਾਰੀ। ਘਾਟ ਘਾਟ ਅੰਤਰ ਬ੍ਰਹਮ ਲੁਕਾਇਆ, ਘਾਟ ਘਾਟ ਜੋਤ ਸਬਾਈ। ਬੱਜਰ ਕਪਾਟ ਮੁਕਤੀ ਗੁਰਮਤੀ, ਨਿਰਭੈ ਤਾੜੀ ਲਾਈ। ਜੰਤ ਉਪਾਇ ਕਾਲ ਸਿਰ ਜੰਤਾ, ਵਸਗਤ ਜੁਗਤ ਸਬਾਈ। ਸਤਿਗੁਰ ਸੇਵ ਪਦਾਰਥ ਪਾਵਹਿ, ਛੂਟਹਿ ਸ਼ਬਦ ਕਮਾਈ। ਸੂਚੈ ਭਾਡੈ ਸਾਚ ਸਮਾਵੈ, ਵਿਰਲੇ ਸੂਚਾਚਾਰੀ। ਤੰਤੈ ਕਉ ਪਰਮ ਤੰਤ ਮਿਲਾਇਆ, ਨਾਨਕ ਸਰਣ ਤੁਮਾਰੀ।
ਸੋਰਠ ਮਹੱਲਾ ਪਹਿਲਾ। ਜਿਉ ਮੀਨਾ ਬਿਨ ਪਾਣੀਐ, ਤਿਉ ਸਾਖਤ ਮਰੈ ਪਿਆਸ। ਤਿਉ ਹਰ ਬਿਨ ਮਰੀਐ ਰੇ ਮਨਾ, ਜੋ ਬਿਰਥਾ ਜਾਵੈ ਸਾਸ। ਮਨ ਰੇ RAM ਨਾਮ ਜਸ ਲੇ, ਬਿਨ ਗੁਰ ਇਹੋ ਰਸ ਕਿਉ ਲਹਉ, ਗੁਰ ਮਿਲੈ ਹਰ ਦੇ। ਰਹਾਉ। ਸੰਤ ਜਨਾ ਮਿਲ ਸੰਗਤੀ, ਗੁਰਮੁਖ ਤੀਰਥ ਹੋਏ। 68 ਤੀਰਥ ਮੱਜਨਾ, ਗੁਰ ਦਰਸ ਪ੍ਰਾਪਤ ਹੋਏ।
ਗੁਰ ਦਰਸ ਪ੍ਰਾਪਤ ਹੋਵੇ।
68 ਤੀਰਥ ਮੱਜਨਾ, ਗੁਰ ਦਰਸ ਪ੍ਰਾਪਤ ਹੋਏ। ਜਿਉ ਜੋਗੀ ਜਾਤ ਬਾਹਰਾ, ਤਪ ਨਾਹੀ ਸਤ ਸੰਤੋਖ। ਤਿਉ ਨਾਮੈ ਬਿਨ ਦੇਹੁਰੀ, ਜਮ ਮਾਰੈ ਅੰਤਰ ਦੋਖ।
ਤਿਉ ਨਾਮੈ ਬਿਨ ਦੇਹੁਰੀ, ਇਸ ਨੂੰ ਦੇਹੁਰੀ ਛੇਤੀ ਬੋਲਣਾ ਹੈ, ਦੇਹੁਰੀ ਹੋੜਾ ਨਹੀਂ ਲਾ ਦੇਣਾ ਹੈ ਇਹਦੇ। ਤਿਉ ਨਾਮੈ ਬਿਨ ਦੇਹੁਰੀ, ਜਮ ਮਾਰੈ ਅੰਤਰ ਦੋਖ।
ਤਿਉ ਨਾਮੈ ਬਿਨ ਦੇਹੁਰੀ, ਜਮ ਮਾਰੈ ਅੰਤਰ ਦੋਖ। ਸਾਖਤ ਪ੍ਰੇਮ ਨ ਪਾਈਐ।
ਸਾਕਤ ਪ੍ਰੇਮ ਨਾ ਪਾਈਐ।
ਹਰ ਪਾਈਐ ਸਤਿਗੁਰ ਭਾਇ, ਸੁਖ ਦੁਖ ਦਾਤਾ ਗੁਰ ਮਿਲੈ, ਕਹੁ ਨਾਨਕ ਸਿਫਤ ਸਮਾਇ।
ਸੋਰਠ ਮਹੱਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਪੇਖਾਰੀ ਜੀਉ।
ਜੀਉ ਪਦ ਨਖੇਰ ਕੇ ਪੜ੍ਹਨੇ ਹਨ।
ਮੈਂ ਕਿਆ ਮਾਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ।
ਹਰ ਦੀਜੈ ਨਾਮ ਪਿਆਰੀ ਜੀਉ।
ਘਾਟ ਘਾਟ ਰਵ ਰਹਿਆ ਬਨਵਾਰੀ।
ਘਾਟ ਘਾਟ ਪਦ ਤੇ।
ਘਾਟ ਘਾਟ ਰਵ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸਬਦੀ ਦੇਖ ਨਿਹਾਰੀ ਜੀਉ। ਰਹਾਉ। ਮਰਤ ਪਿਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ।
ਆਮ ਜਦੋਂ ਪਾਠੀ ਸਿੰਘ ਮੁਖਵਾਕ ਲੈਂਦੇ ਨੇ ਨਾ, ਜੀਓ ਭਿਖਾਰੀ ਜੀਓ, ਊੜਾ ਨਾਲੇ ਖੁੱਲੇ ਮੂੰਹ ਵਾਲੇ ਲਾ ਦਿੰਦੇ ਨੇ, ਨਾਲੇ ਭਿਖਾਰੀ ਦਾ ਸਨਮਾਨ ਜੀਓ ਦੇ ਨਾਲ ਕਰ ਦਿੰਦੇ ਨੇ। ਇਸ ਕਰਕੇ ਅਸ਼ੁੱਧ ਉਚਾਰਨ ਹੈ, ਵੱਖਰਾ ਬੋਲਣਾ ਜੀਓ, ਨਾਲੇ ਬੰਦੂ ਮੂੰਹ ਵਾਲਾ ਊੜਾ ਬੋਲਣਾ, ਹੂੜੇ ਨਹੀਂ ਲਾਈ ਜਾਣੇ ਖੁੱਲੇ ਮੂੰਹ ਵਾਲੇ।
ਸੋ ਬ੍ਰਹਮ ਅਜੋਨੀ ਹੈ ਭੀ ਹੋਨੀ।
ਹਾਂਜੀ, ਇਹ ਵੀ ਹੈ ਭੀ ਹੁਨੀ।
ਘਾਟ ਭੀਤਰ ਦੇਖ ਮੁਰਾਰੀ ਜੀਉ। ਜਨਮ ਮਰਨ ਕੋ ਇਹੋ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਉ।
ਬੱਪੜੋ, ਪੱਪੇ ਔਂਕੜ ਲਾ ਕੇ ਉਚਾਰਨ ਕਰਨਾ ਹੈ।
ਸਤਿਗੁਰ ਮਿਲੈ ਤਾ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ।
ਸਾਕਤ ਬਾਜੀ।
ਸਾਕਤ ਬਾਜੀ ਹਾਰੀ ਜੀਓ।
ਸਤਿਗੁਰ ਬੰਧਨ ਤੋੜ ਨਰਾਰੇ, ਬਹੁੜ ਨਾ ਗਰਭ ਮਝਾਰੀ ਜੀਉ।
ਸਤਿਗੁਰ ਪਦ ਤੇ ਯਮਕ ਲਾ ਦੇਣੀ ਹੈ। ਸਤਿਗੁਰ ਬੰਧਨ ਤੋੜ ਤੋੜ ਨਿਰਾਰੇ, ਬਹੁੜ ਨਾ ਗਰਭ ਮਝਾਰੀ ਜੀਉ।
ਬਹੁੜ ਨਾ।
ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ।
ਸੋਰਠ ਮਹੱਲਾ ਪਹਿਲਾ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਛੋਡੋ ਵੇਸ ਭੇਖ ਚਤੁਰਾਈ, ਦੁਵਿਧਾ ਇਹੋ ਫਲ ਨਾਹੀ ਜੀਉ। ਮਨ ਰੇ ਥਿਰ ਰਹੋ ਮਤ ਕਾਤ ਜਾਹੀ ਜੀਉ।
ਮਨ ਰੇ।
ਮਨ ਰੇ ਥਿਰ ਰਹੋ, ਇਥੇ ਵਿਸਰਾਮ ਹੈ। ਮਤ ਇਥੇ ਯਮਕ ਲਾ ਦੇਣੀ ਹੈ। ਕਤ ਜਾਹੀ ਜੀਉ, ਮਤ ਕਤ ਨਹੀਂ ਕਹਿ ਦੇਣਾ, ਦੋਵੇਂ ਪਦ ਪੋਲੇ ਹੀ ਉਚਾਰਨ ਕਰਨੇ।
ਅਦ ਜੀ। ਬਾਹਰ।
ਬਾਹਰ ਢੂਡਤ ਬਹੁਤ ਦੁਖ ਪਾਵਹਿ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਅਵਗੁਣ ਛੋੜ ਗੁਣਾ ਕਉ ਧਾਵਹੁ, ਕਰ ਅਵਗੁਣ ਪਛਤਾਹੀ ਜੀਉ। ਸਰ ਆਪ ਸਰ ਕੀ ਸਾਰ ਨ ਜਾਣ ਹੈ। ਇਹ ਆਪ ਸਰ, ਆਪ ਤੇ ਸਰ ਦੇ ਵਿੱਚ ਡੈਸ਼ ਦੇ ਕੇ ਕਰਨਾ, ਕਈ ਅਫਸਰ ਹੀ ਕਹਿ ਜਾਂਦੇ ਹਨ, ਪੱਪਾ ਸ਼ੁੱਧ ਬੋਲਣਾ। ਸਰ ਆਪਸਰ ਕੀ ਸਾਰ ਨਾ ਜਾਣ ਹੈ, ਫਿਰ ਫਿਰ ਕੀਚ ਬੁਡਾਹੀ ਜੀਉ। ਅੰਤਰ ਮੈਲ ਲੋਭ ਬਹੁ ਝੂਠੇ, ਬਾਹਰ ਨਾਵਹੁ ਕਾਹੀ ਜੀਉ। ਨਾਵਹੁ ਭਾਰਾ ਉਚਾਰਨ ਕਰਨਾ। ਨਿਰਮਲ ਨਾਮ ਜਪਹੁ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਪਰ ਹਰ ਲੋਭ ਨਿੰਦਾ ਕੂੜ ਤਿਆਗਹੁ, ਪਰ ਹਰ ਹਾਂਜੀ ਲੋਭ ਨਿੰਦਾ ਕੂੜ ਤਿਆਗਹੁ। ਸਚ ਗੁਰ ਬਚਨੀ ਫਲ ਪਾਹੀ ਜੀਉ। ਜਿਉ ਭਾਵੈ ਤਿਉ ਰਾਖੋ ਹਰ ਜੀਉ। ਜਨ ਨਾਨਕ ਸ਼ਬਦ ਸਲਾਹੀ ਜੀਉ।
ਸੋਰਠ ਮਹੱਲਾ ਪਹਿਲਾ ਪੰਚ ਪਦੇ। ਆਪਣਾ ਘਰ ਮੂਸਤ ਰਾਖ ਨਾ ਸਾਕਹਿ।
ਆਪਣਾ ਕਰ ਮੂਸਤ ਰਾਖ ਨਾ ਸਕੈ।
ਆਪਣਾ ਘਰ ਮੂਸਤ ਰਾਖ ਨਾ ਸਾਕਹਿ, ਕੀ ਪਰ ਘਰ ਜੋਹਨ ਲਾਗਾ।
ਹਾਂਜੀ, ਕੀ ਇੱਥੇ ਯਮਕ ਲਾ ਦੇਣੀ ਹੈ। ਪਰ ਘਰ ਜੋਹਨ ਲਾਗਾ।
ਘਰ ਦਰ ਰਾਖੈ ਜੇ ਰਸ ਚਾਖੈ, ਜੋ ਗੁਰਮੁਖ ਸੇਵਕ ਲਾਗਾ। ਮਨ ਰੇ ਸਮਝ ਕਵਣ ਮਤ ਲਾਗਾ।
ਮਨ ਰੇ ਸਮਝ ਕਵਨ ਮਤ ਲਾਗਾ।
ਨਾਮ ਵਿਸਾਰ ਆਨ ਰਸ ਲੋਭਾਨੇ, ਫਿਰ ਪਛਤਾਹੇ ਅਭਾਗਾ। ਰਹਾਉ। ਆਵਤ ਕੋ ਹਰਖ ਜਾਤ ਕੋ ਰੋਵਹਿ, ਇਹੋ ਦੁਖ ਸੁਖ ਨਾਲੇ ਲਾਗਾ। ਆਪੇ ਦੁਖ ਸੁਖ ਭੋਗ ਭੋਗਾਵੈ, ਗੁਰਮੁਖ ਸੋ ਅਨੁਰਾਗਾ। ਹਰ ਰਸ ਊਪਰ ਅਵਰ ਕਿਆ ਕਹੀਐ, ਜਿਨ ਪੀਆ ਸੋ ਤ੍ਰਿਪਤਾਗਾ। ਮਾਇਆ ਮੋਹਿਤ ਜਿਨ ਇਹੋ ਰਸ ਖੋਇਆ, ਜਾ ਸਾਕਤ ਦੁਰਮਤ ਲਾਗਾ। ਮਨ ਕਾ ਜੀਉ ਪਵਨ ਪਦ ਦੇਹੀ, ਦੇਹੀ ਮਹਿ ਦੇਹੀ ਮਹਿ ਦੇਉ ਸਮਾਗਾ। ਜੇ ਤੂੰ ਦੇਹ ਤਾ ਹਰ ਰਸ ਗਾਈ, ਮਨ ਤ੍ਰਿਪਤੈ ਹਰ ਲਿਵ ਲਾਗਾ। ਸਾਧ ਸੰਗਤ ਮਹਿ ਹਰ ਰਸ ਪਾਈਐ, ਗੁਰ ਮਿਲਿਐ ਜਾਮ ਭਉ ਭਾਗਾ। ਨਾਨਕ RAM ਨਾਮ ਜਪ ਗੁਰਮੁਖ, ਹਰ ਪਾਏ ਮਸਤਕ ਭਾਗਾ।
ਸੋਰਠ ਮਹੱਲਾ ਪਹਿਲਾ। ਸਰਬ ਜੀਆ ਸਿਰ ਲੇਖ ਤੁਰਾਹੂ, ਬਿਨ ਲੇਖੈ ਨਹੀਂ ਕੋਈ ਜੀਉ।
ਬਿਨ ਲੇਖੈ ਨਹੀਂ ਕੋਈ ਜੀਉ।
ਆਪ ਅਲੇਖ ਕੁਦਰਤ ਕਰ ਦੇਖੈ, ਹੁਕਮ ਚਲਾਏ ਸੋਈ ਜੀਉ। ਮਨ ਰੇ RAM ਜਪਹੁ ਸੁਖ ਹੋਈ, ਅਹਨਿਸ ਗੁਰ ਕੇ ਚਰਨ ਸਰੇਵਹ, ਹਰ ਦਾਤਾ ਭੁਗਤਾ ਸੋਈ। ਰਹਾਉ।
ਜੋ ਅੰਤਰ ਸੋ ਬਾਹਰ ਦੇਖੋ।
ਹਾਂ, ਜੋ ਅੰਤਰ ਸੋ ਬਾਹਰ ਦੇਖੋ।
ਅਵਰ ਨ ਦੂਜਾ ਕੋਈ ਜੀਉ। ਗੁਰਮੁਖ ਏਕ ਦ੍ਰਿਸ਼ਟ ਕਰ ਦੇਖੋ।
ਗੁਰਮੁਖ ਏਕ ਦ੍ਰਿਸ਼ਟ ਕਰ ਦੇਖੋ।
ਘਾਟ ਘਾਟ ਜੋਤ ਸਮੋਈ ਜੀਉ। ਚਲਤੋ ਠਾਕ ਰਖੋ ਘਰ ਆਪਣੈ।
ਚਲਤੋ ਕਨੌੜੇ ਨਾਲ ਹੀ ਉਚਾਰਨ ਕਰ।
ਗੁਰ ਮਿਲਿਐ ਇਹ ਮਤ ਹੋਈ ਜੀਉ। ਦੇਖ ਅਦ੍ਰਿਸ਼ਟ ਰਹੋ ਬਿਸਮਾਦੀ, ਦੁਖ ਬਿਸਰੈ ਸੁਖ ਹੋਈ ਜੀਉ। ਪੀਵਹੁ ਅਪਿਓ ਪਰਮ ਸੁਖ ਪਾਈਐ, ਨਿਜ ਘਰ ਵਾਸਾ ਹੋਈ ਜੀਉ। ਜਨਮ ਮਰਨ ਭਵ ਭੰਜਨ ਗਾਈਐ, ਪੁਨਰਪ ਜਨਮ ਨ ਹੋਈ ਜੀਉ। ਤਤ ਨਿਰੰਜਨ ਨਿਰੰਜਨ ਜੋਤ
ਨਿਰੰਜਨ ਨੰਨੇ ਦੀ ਸਿਹਾਰੀ ਲਾਇਆ ਕਰ।
ਤਤ ਨਿਰੰਜਨ ਜੋਤ ਸਬਾਈ, ਸੋਹੰ ਭੇ ਸੋਹੰ ਸੋਹੰ ਭੇਦ ਨ ਕੋਈ ਜੀਉ।
ਹਾਂ, ਇਹ ਵੱਖਰਾ ਪਾਠ ਸੰਪਰਦਾ ਚ ਕਰਾਇਆ ਜਾਂਦਾ। ਸੋ ਹੰ ਭੇਦ ਨਾ ਕੋਈ ਜੀਉ। ਤਤ ਨਿਰੰਜਨ ਜੋਤ ਸਬਾਈ, ਸੋ ਹੰ ਭੇਦ ਨਾ ਕੋਈ ਜੀਉ।
ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ।
ਸੋਰਠ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਾ ਤਿਸ ਭਾਵਾ ਤਦ ਹੀ ਗਾਵਾ, ਤਾ ਗਾਵੇ ਕਾ ਫਲ ਪਾਵਾ। ਤਾ ਪਦ ਤੇ ਵਿਸਰਾਮ ਹੈ। ਗਾਵੇ ਕਾ ਫਲ ਹੋਈ, ਜਾ ਆਪੇ ਦੇਵੈ ਸੋਈ। ਮਨ ਮੇਰੇ ਗੁਰ ਬਚਨੀ ਨਿਧ ਪਾਈ, ਤਾ ਤੇ ਸੱਚ ਮਹਿ ਰਹਿਆ ਸਮਾਈ। ਰਹਾਉ। ਗੁਰ ਸਾਖੀ ਅੰਤਰ ਜਾਗੀ, ਤਾ ਚੰਚਲ ਮਤ ਤਿਆਗੀ। ਗੁਰ ਸਾਖੀ ਕਾ ਉਜਿਆਰਾ, ਤਾ ਮਿਟਿਆ ਸਗਲ ਅੰਧਿਆਰਾ। ਇਹ ਅੰਧਿਆਰਾ ਉਚਾਰਨ ਕਰਨਾ ਤੇ ਉਜਿਆਰਾ ਬੋਲਣਾ, ਕਈ ਉਜਿਆਰਾ ਕਹਿ ਜਾਂਦੇ ਹਨ ਸਿਹਾਰੀ ਲਾ ਕੇ, ਬਿਹਾਰੀ ਨਾਲ ਬੋਲਣਾ। ਅੰਧਿਆਰਾ ਐੜੇ ਉੱਤੇ ਟਿੱਪੀ, ਧੱਦੇ ਸਿਆਰੀ, ਐੜੇ ਕੰਨਾ, ਰਾਰੇ ਕੰਨਾ, ਅੰਧਿਆਰਾ ਬੋਲਣਾ। ਗੁਰ ਚਰਨੀ ਮਨ ਲਾਗਾ, ਤਾ ਜਾਮ ਕਾ ਮਾਰਗ ਭਾਗਾ। ਭੈ ਵਿੱਚ ਨਿਰਭਉ ਪਾਇਆ, ਤਾ ਸਹਜੈ ਕੈ ਘਰ ਆਇਆ। ਭਣਤ ਨਾਨਕ ਬੂਝੈ ਕੋ ਵਿਚਾਰੀ। ਬੂਝੈ ਪਦ ਤੇ ਯਮਕ ਲਾ ਦੇ।
ਇਸ ਜਗ ਮਹਿ ਕਰਨੀ ਸਾਰੀ, ਕਰਨੀ ਕੀਰਤ ਹੋਈ, ਜਾ ਆਪੇ ਮਿਲਿਆ ਸੋਈ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।